ਉਹ ਜ਼ਾਲਮ ਸਰਕਾਰ ਜਿਹੜੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਹੈ, 13 ਮਹੀਨੇ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਆਏ ਹਾਂ। ਉੱਥੇ ਸਾਡੇ 750 ਸ਼ਹੀਦ ਕੀਤਾ ਜਿਹੜੀ ਸਰਕਾਰ ਨੇ। ਅੱਜ ਜਿਹੜੇ ਇਹ ਕਾਂਗਰਸੀ ਆਗੂ ਨੇ ਭੱਜ ਨੱਠ ਕਰਕੇ ਈਡੀ ਤੋਂ ਡਰਦੇ ਬੀਜੇਪੀ ਦੀ ਝੋਲੀ 'ਚ ਪੈ ਰਹੇ ਨੇ। ਸੋ ਇਹ ਬੀਜੇਪੀ ਦੇ ਆਗੂਆਂ ਨੂੰ ਸਾਡੇ ਪੰਜਾਬ ਦੇ ਕਿਸਾਨ ਤੇ ਨੌਜਵਾਨ ਵੀਰ ਇਹ ਸਬਕ ਐਤਕੀਂ ਸਿਖਾ ਦੇਣਗੇ। 1 ਤਰੀਕ ਨੂੰ ਆਉਣ ਵਾਲੀ ਨੂੰ ਵੀਰੋ, ਇਹ ਨਿਰਦਈ ਸਰਕਾਰ ਨੂੰ ਆਪਾਂ ਵੋਟਾਂ ਨਹੀਂ ਪਾਉਣੀਆਂ। ਜਿਹੜੀ ਸਰਕਾਰ ਦਾ ਇੱਕ ਇੰਨਾ ਨਿਰਦਈ ਰਾਜਾ ਬਣ ਕੇ ਪਰਜਾ ਤੇ ਐਡੇ ਐਡੇ ਜ਼ੁਲਮ ਕਰੇ, ਉਹ ਸਰਕਾਰ ਨੂੰ ਤਾਂ ਜਿਹੜੀ ਪਰਜਾ ਹੈ, ਉਹ ਮਿੱਟੀ 'ਚ ਮਿਲਾ ਦਿੰਦੀ ਹੈ। ਪਰ ਦੇਖੋ, ਆਹ ਸ਼ਹਿਰਾਂ 'ਚ ਤਾਂ ਕਿਤੇ ਕਿਤੇ ਜਿਹੜੇ ਕੋਈ ਇਹਨਾਂ ਦੇ ਚਮਚੇ ਚੁਮਚੇ ਹੁੰਦੇ ਨੇ, ਉਹ ਬੁਲਾ ਲੈਂਦੇ ਨੇ ਇਹਨਾਂ ਨੂੰ, ਪਰ ਜਿਹੜੇ ਪਿੰਡਾਂ 'ਚ ਨੇ, ਅਸੀਂ ਪਿੰਡਾਂ ਦੀ ਪੂਰੀ ਉਹ ਕਰਦੇ ਆਂ ਵੀ ਪਿੰਡਾਂ 'ਚ ਇਹਨਾਂ ਆਗੂਆਂ ਨੂੰ ਅਸੀਂ ਪੈਰ ਨਹੀਂ ਧਰਨ ਦਿੰਦੇ। ਇਹ ਸ਼ਹਿਰ 'ਚ ਤਾਂ ਜਿਹੜੇ ਇਹਨਾਂ ਦੇ ਚਮਚੇ ਕੜਛੇ ਹੁੰਦੇ ਨੇ, ਬੁਲਾਉਂਦੇ ਨੇ ਇਹਨਾਂ ਨੂੰ, ਇਹਨਾਂ ਦੇ ਜਿਹੜੇ ਇਸ਼ਾਰਿਆਂ ਤੇ ਚੱਲਦੇ ਨੇ। ਸੋ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆਂ ਵੀ ਵੀਰੋ, ਇਹ ਤੁਹਾਡੀਆਂ ਦੁਕਾਨਾਂ, ਦੁਕਾਨਦਾਰੀਆਂ ਨੇ, ਜਿਹੜੀਆਂ ਰੇਹੜੀਆਂ ਨੇ, ਜਿਹੜੀ ਆਪਾਂ ਪਰਿਵਾਰ ਦਾ ਗੁਜ਼ਾਰਾ ਕਰਦੇ ਆਂ, ਇਹ ਜੇ ਸਰਕਾਰ ਆ ਗਈ, ਤੁਹਾਡਾ ਸਭ ਕੁਝ ਇਹਨੇ ਮਹਿੰਗਾਈ ਪੂਰੀ ਕਰ ਦੇਣੀ ਹੈ। ਇਹ ਰੇਹੜੀਆਂ ਰੂੜੀਆਂ ਚੱਕ ਦੇਣੀਆਂ ਨੇ ਵੀਰੋ। ਇਹਨਾਂ ਦੇ ਸ਼ਾਪਿੰਗ ਮਾਲ ਬਣੇ ਹੋਏ ਨੇ ਵੱਡੇ ਵੱਡੇ, ਜਿਵੇਂ ਆਪਣੇ ਪਟਿਆਲੇ ਦੇ ਰਸਤੇ 'ਚ ਨੇ, ਮੋਗੇ, ਸੰਗਰੂਰ, ਇਹਨਾਂ ਦੇ ਸਭ ਕੁਝ ਬਣ ਗਏ। ਜਿਵੇਂ ਇਹਨਾਂ ਨੇ ਆਪਣੀਆਂ 26 ਮੰਡੀਆਂ ਫੇਲ ਕੀਤੀਆਂ ਤੀਆਂ, ਇਹ ਭਗਵੰਤ ਮਾਨ ਦੀ ਸਰਕਾਰ ਵੀ ਇਹਨਾਂ ਦੇ ਨਾਲ ਲੱਗੀ ਹੋਈ ਹੈ। ਇਹ ਸਰਕਾਰ ਨੇ ਵੀ ਇਹ ਮੰਡੀਆਂ ਆਪਣੀਆਂ ਬੰਦ ਕਰਾਉਣ ਦੀ ਇਹਨਾਂ ਦੀ ਚਾਲ ਤੀ। ਜਿਹੜੇ ਵੱਡੇ ਵੱਡੇ ਸੇਲੋ ਗੋਦਾਮ ਬਣੇ ਹੋਏ ਨੇ, ਸਾਡੇ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ, ਜਿਹੜੇ ਐਤਕੀਂ ਕਣਕ ਸਿੱਟ ਕੇ ਆਏ ਨੇ ਉੱਥੇ, ਉਹ ਵੀਰੋ ਹਜੇ ਵੀ ਸਮਝ ਜਾਓ, ਟਾਈਮ ਆ ਹੁਣ, ਇਹ ਟਾਈਮ ਫੇਰ ਹੱਥ ਨਹੀਂ ਆਉਂਦਾ। ਇਹ 5 ਸਾਲਾਂ ਦੇ ਬਾਅਦ ਜਿਵੇਂ ਬਰਸਾਤ ਪਏ ਤੋਂ ਡੱਡੂ ਨਿਕਲਦੇ ਨੇ ਟੋਭਿਆਂ ਚੋਂ, ਇਹ ਹੁਣ ਨਿਕਲੇ ਨੇ ਮਹਿਲਾਂ ਚੋਂ। ਇਹ 5 ਸਾਲ ਵੀਰੋ ਕਿਸੇ ਨੇ ਇਹਨਾਂ ਨੂੰ ਤੁਹਾਨੂੰ ਮੂੰਹ ਨਹੀਂ ਦਿਖਾਉਣਾ ਹੈਗਾ। ਸੋ ਵੀਰੋ, ਹਜੇ ਵੀ ਸਮਝ ਕੇ ਇਹਨਾਂ ਨੂੰ ਵੋਟ ਨਾ ਪਾਇਓ। ਇਹ ਵੋਟ ਵਟਾਰੂ ਟੋਲੇ ਨੇ ਜਿਹੜੇ, ਇਹਨਾਂ ਨੂੰ ਦਵੱਲੇ ਹੋ ਪਿੰਡਾਂ ਚੋਂ। ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪ੍ਰਨੀਤ ਕੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਚ ਆਉਣ ਵਾਲੇ ਜਿਹੜੇ ਕਾਂਗਰਸੀ ਆਗੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ। ਜਿੰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰਾਣੀ ਪ੍ਰਨੀਤ ਕੌਰ ਮੁਰਦਾਬਾਦ। ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ।
ਹੁਣ ਆਪਾਂ ਇੱਥੋਂ ਅੱਗੇ।